ਹਾਂ ਆ ਗੱਲ ਕਰੇ ਸਾਰੇ ਰੋਣਾ ਹੈਲੋ ਅਬੀਰ ਦੀ ਮੰਮੀ ਬੋਲਦੇ ਹੋ ਹਾਂਜੀ ਸੱਸ ਜੀ ਗੱਲ ਬਾਜੀ ਪਾਪਾ ਬੋਲਦਾ ਦਾ ਮੈਂ ਮੰਮੀ ਨਾਲ ਗੱਲ ਕਰਨ ਲਈ ਗਿਆ ਪਾਪਾ ਨੇ ਤਾਂ ਕਿਹਾ ਹੀ ਨਹੀਂ ਮੈਂ ਕਰੋ ਬਾਜੀ ਹਾਂ ਹਾਂਜੀ ਕਰੋ ਬਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਮੈਂ ਤਾਂ ਇਹਨੂੰ ਕਿਹਾ ਉਹਦੀ ਮੰਮੀ ਨਾਲ ਗੱਲ ਕਰਾ ਤਾਂ ਮੈਂ ਕਹਿ ਨਹੀਂ ਉਹਦੀ ਮੰਮੀ ਨਾਲ ਗੱਲ ਕਰਾ ਮੇਰੀ ਠੀਕ ਹੈ ਤੋ ਤੂੰ ਆਪੇ ਕਹਿ ਮੰਮੀ ਨਾਲ ਗੱਲ ਕਰਨੀ ਹੈ ਗੱਲ ਸੁਣ ਹਾਂਜੀ ਚਲ ਤੇਰੇ ਨਾਲ ਕਰ ਲੈਣਾ ਤੇ ਬਾਕੀ ਪੈਸੇ ਭਰਦੇ ਤੂੰ ਹੀ ਕਿਉਂ ਨਹੀਂ ਪੈਸੇ ਭਰਦੇ ਤੂੰ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਬਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੀ ਬੋਲਣਾ ਹੈ ਬਾਜੀ ਮੈਂ ਸਮਝ ਗਿਆ ਬਾਤ ਪਸਾ ਲਈ ਤੇਰੀ ਮੈਂ ਮੈਂ ਪਲਵੰਦਰ ਬੋਲਦਾ ਸਬਸਪੈਕਰ ਹਾਂ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਦੋਂ ਵੀ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਣਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਅਜੇ ਮੇਰੀ ਸੁਣ ਲੈ ਕਹ ਹਜੇ ਹਜੇ ਮੇਰੀ ਸੁਣ ਲੈ ਗੱਲ ਹਾਂਜੀ ਮੇਰੀ ਨਾ 10 ਸਾਲ ਦੀ ਨੌਕਰੀ ਫਰਕਾ ਚੋਰੀਆਂ ਦੀ ਹੈਗੀ ਆ ਕਿਉਂਕਿ ਮੈਂ ਜਦੋਂ ਹੌਲਦਾਰ ਹੁਣ ਨਾ ਉਹ ਮੁੱਖ ਮੁਰੀਸੀ ਬਣ ਗਾਰੇ ਆ ਦੋ ਵਾਰੀ ਮੈਂ ਇੱਥੇ ਭਾਜੀ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ ਦੋ ਵਾਰੀ ਮੈਂ ਥਾਣੇਦਾਰੀ ਵੀ ਇੱਥੇ ਨੌਕਰੀ ਕਰ ਗਿਆ ਹਣੀ ਹਾਂਜੀ ਤੇ ਹੁਣ ਮੈਂ ਪੰਜਵੀਂ ਯਾਰ ਛੇਵੀਂ ਯਾਰ ਆਇਆ ਇੱਥੇ ਜੋ ਮੇਰੇ ਅੱਜ ਸੱਚ ਉਹਦੇ ਆਰਡਰ ਵੀ ਇੱਥੇ ਹੋਣੇ ਆ ਵੱਡੇ ਦੇ ਫੁੱਲ ਸੱਚ ਮੇਰੇ ਅੱਜ ਆਰਡਰ ਹੋਣੇ ਆ ਇੱਥੇ ਠੀਕ ਨਾ ਗੱਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤੇ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁਣ ਬੈਡ ਆਰਤਾਂ ਨੇ ਜਿਹੜੀਆਂ ਹੁਣ ਤੇਰੀ ਉਮਰ ਦੇ ਲਿਆਇ ਨਾ ਬੱਚਾ ਤਰ੍ਹਾਂ ਸਿਆਣਾ ਹੋ ਗਿਆ ਵੀ ਉਹਨ ਜੋਗਾ ਹੋ ਗਿਆ ਹਨੀ ਜਦੋਂ ਧੀਆਂ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰ ਉਹ ਬੱਚੇ ਤੇ ਆਟੋਮੈਟਿਕਲ ਤੇ ਕੰਮ ਕਰਨਗੇ ਹੁਣ ਤਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੂੰ ਤੇ ਤੇਰੇ ਹਾਟੀ ਮਾਟੀ ਨੂੰ ਪਤਾ ਤੇਰੀ ਆਵਾਜ਼ ਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਕੱਲ ਤਾਂ ਠੀਕ ਆ ਜਵਾਨੀ ਗਲਤੀਆਂ ਹੁੰਦੀ ਆ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾ ਹਾਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਉਹ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਦੀ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹੁਣ ਸੁਤ ਨਹੀਂ ਸੁਤਰਾਂਗਾ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿੰਨਾ ਕਿਦਾਂ ਟੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ ਛਾਤੀ ਮਾਰ ਕੇ ਵੇਖ ਨਹੀਂ ਵੇਹੇ ਜੋ ਤੂੰ ਕਲਮ ਬੰਦ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਲੱਭ ਆਪੇ ਮੇਰੀ ਗੱਲ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਹਾਂ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਤੇ ਮੁੰਡਾ ਨਹੀਂ ਆ ਮੈਂ ਮੰਦਾ ਨਹੀਂ ਆ ਮੈਂ ਤੇਰੀ ਫਲੋਰੀ ਦੀ ਜੀ ਆਪੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮੈਸ ਹੋ ਜੇ ਠੀਕ ਹੈ ਪੁਲਸ ਰੈਸਟ ਪਉਂਦੀ ਹੈ ਜੀ ਉਹ ਛੱਡ ਮੈਨੂੰ ਉਹ ਛੱਡ ਉਹ ਨਿੱਕੇ ਮੁੰਡੇ ਗੱਲਾਂ ਸੁਣਾਂ ਗੱਲ ਪੁਲਸ ਰੈਸਟ ਪਉਂਦੀ ਹੈ ਠੀਕ ਮੈਂ ਬਾਹਰ ਅੰਦਰ ਆ ਕੇ ਆਪਣੀ ਜਮ ਤੂੰ ਵੇਖੋ ਮੈਂ ਕਿਤੇ ਤੁਹਾ ਨੂੰ ਭੱਜਿਆ ਰਹੇਗਾ ਨਹੀਂ ਆ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਤੇ ਮੈਂ 1 2 ਵਾਰੀ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਇਹ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਤੇ ਉਹਨੇ ਉਹਨੇ ਮੰਨਿਆ ਵੀ ਅਸੀਂ ਤਨੇ ਸਮਾਨ ਵੇਚਦੇ ਹਾਂ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਹਾਂ ਹਾਂਜੀ ਸੁਣ ਲੈ ਮੇਰੀ ਗੱਲ ਤੇਰੇ ਮੁੰਡੇ ਨੇ ਪਤਾ ਇੰਦਰ ਬੈਠਾ ਵਾ ਤੇ ਘਰ ਤੇ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆਕਾਸ਼ ਨੇ ਮ ਹਾਂਜੀ ਕੋਈ ਸਾਨੂੰ ਪਤਾ ਹੈ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਭਾਜੀ ਵੇਖੋ ਜਦੋਂ ਘਰੋਂ ਘਰੇ ਉਹ ਆਉਂਦਾ ਨਹੀਂ ਆ ਘਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ ਜਦੋਂ ਬਾਰ-ਬਾਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਵਾ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਉਹ ਆ ਤੂੰ ਜ਼ਿੰਮੇਵਾਰ ਨਹੀਂ ਹੈਗਾ ਮੈਂ ਉਹੀ ਗੱਲ ਕਹਿੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਹੀਂ ਇੱਕ ਵਾਰੀ ਤਾਂ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆ ਇੱਕ ਲਾਸਟ ਮੌਕਾ ਇਹਨੂੰ ਕਹਿ ਦਿੰਦਾ ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦਿਨਾਂ ਨਾਲ ਦੀ ਆ ਕੇ ਮੱਥਾ ਟੇਕੋ ਕਹਿੰਦਾ ਸੀ ਮੈਂ ਹਾਂ ਕੋਤ ਮਾਂ ਆਪਣੀ ਇਦਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਆ ਕੋਈ ਇਹ ਭਾਂਡੇ ਚਲੋ ਠੀਕ ਅਸੀਂ ਗਲਤੀ ਕੀਤੀ ਹੈ ਇੱਕ ਵਾਰੀ ਸਾਨੂੰ ਇੱਕ ਸਾਨੂੰ ਮੌਕਾ ਦੇ ਦੇਣ ਪਾਜੀ ਗਲਤੀ ਐਕਤੀ ਹੋਦ ਫੇਰ ਹੈ ਨਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਕਿ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ-ਬਾਰ ਜਮਾਨ ਇਹਨਾਂ ਨੂੰ 20 ਸੇਰ ਪਾੜਨੇ ਠੀਕ ਉਹਦੇ ਪਰੋਬ ਜਮਾਨਤਾਂ ਤੇ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹ ਦਿਨ ਕਿਤੇ ਉਹਨਾਂ ਨਾਲ 307 ਦਾ ਗੋਲੀ ਗੋਲੀ ਨਾਲ ਨਾ ਜਲਦੀ ਬਾਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਹੀ ਨਹੀਂ ਜੇ ਪਰਚਾ ਕਰਾਉਣਾ ਤੇ ਫਿਰ ਮੈਂ ਬੰਦੇ ਫੜਨ ਦੀ ਲੋੜ ਹੀ ਨਹੀਂ ਹਾਂਜੀ ਫਿਰ ਬੰਦੇ ਫੜਨ ਦੀ ਪਰਚਾ ਦੇਂਦਾ ਬੰਦੇ ਬਾਝ ਫੜੇ ਜਾਂਦੇ ਜਮਾਨਤ ਕਰਾਉਂਦਾ ਮਾਨਾ ਭਾਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਧਾ ਤੁਸੀਂ ਵਧੀਆ ਜੇ ਵਧੀਆ ਸਾਹਬ ਜੀ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ਼ ਬੰਦਾ ਵਾ ਜੇ ਥੋੜਾ ਬੋਧਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਭਾ ਜੇ ਮੈਂ ਜਿਦਾਂ ਤੁਹਾਨੂੰ ਕਿਹਾ ਵੀ ਲੱਖ-ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ-ਲੱਖ ਕਿਹਾ ਤੂੰ 50-50 ਹਜ਼ਾਰ ਹੀ ਮੌਕੇ ਤੇ ਦੇ ਲੈਨੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪੱਸੀ ਆ ਲੈ ਹੀ ਨਹੀਂ ਮਤਨਾਂ ਪਰਵਾਨਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹ ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਨੀ 50 ਹਜ਼ਾਰ ਉਹਦੀ ਮੁੰਡੇ ਦੀ ਉਹ ਘਾਟਲੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਆ ਹਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਣ ਕੋਲ ਫੇਰ ਜਾਉਂਗਾ ਤੂੰ ਮੇਰੇ ਕੋਲ ਆ ਪੀਲਾ ਚਾ ਮੈਂ ਸਰ ਅਜੇਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਵਾਰਡ ਨੰਬਰ 13 ਫਰੇਗੜ ਚੂੜੀਆਂ ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ 6 ਤਰੀਕ ਨੂੰ ਝਗੜਾ ਨਾਲ ਉਹਦੇ ਦੋ ਤੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਾਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗੀ ਆਟੋਮੈਟਿਕ ਆਪਈ ਦੁਕਾਨ ਨੂੰ ਅੱਗ ਲੱਗੀ ਤਾਂ ਉਹਨਾਂ ਨੇ ਦੁਕਾਨ ਵੀ ਇਹਨਾਂ ਦੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ ਤੇ ਬਾਅਦ ਚ ਐਫ ਆਈ ਆਰ ਹੋ ਗਈ ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਘਰ ਤਾਂ ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ ਤੇ ਕਲਵਿੰਦਰ ਸਿੰਘ ਸਬ ਇਨਸਪੈਕਟਰ ਆ ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਸਾਡੀ ਮੇਰੀ ਨਾਲ ਦੀਦੇ ਫੋਨ ਤੇ ਫੋਨ ਕੀਤਾ ਉਹ ਸਿੱਧਾ ਕਹਿੰਦਾ ਵਾ ਵੀ ਅਜੇ ਨਾ ਗੱਲ ਨਹੀਂ ਕਰਨੀ ਵੀ ਅਬੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ ਅਬੀ ਦੀ ਮਾਂ ਨਾਲ ਗੱਲ ਕਰੋ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ ਪਰਚਾ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦੋ 50000 ਰੁਪਿਆ ਕਹਿੰਦਾ ਤੁਸੀਂ ਦਿਓ ਲੱਖ ਲੱਖ ਰੁਪਇਆ ਉਹਨਾਂ ਨੇ ਸਾਨੂੰ ਦਿੱਤਾ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਹੈ ਕਿ ਇਹਨਾਂ ਦੇ ਬੰਦ ਦੀ ਕਾਰਵਾਈ ਕੀਤੀ ਜਾਵੇ ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ ਅਸੀਂ ਉਹਨਾਂ ਦੇ ਬੰਦ ਦੀ ਕਾਰਵਾਈ ਆਪੇ ਕਰਾਂਗੇ ਤੇ ਸਾਡੀ ਬੇਨਤੀ ਹੈ ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ ਤਾਂ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ ਸਾਡੀ ਬੇਨਤੀ ਆ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ ਜੀ ਗੱਲ ਇਹ ਤਾਂ ਜੀ ਮੈਂ ਠਾਰਿਆਂ ਫਰੇਗਾ ਚੂੜੀਆਂ ਵਿਸ਼ੇ ਤੌਰ ਤੇ ਪੀਸੀਐਫ ਰਹਿ ਜੇ ਸਬਸਫੈਕਟਰ ਪਗੰਦਸਾਂਗ ਉੱਥੇ ਲਗਾਏ ਆ ਛੇ ਤੀ ਨੂੰ ਇਹਨਾਂ ਤਿੰਨ ਮੁੰਡਿਆਂ ਨੇ ਮਤਲਬ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버거 ਖਾਦੇ ਆ ਤੇ 버거 ਖਾਨ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਰੀਕ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਦਾ ਵਾਅਦਾ ਰੱਖੀ ਉਹਨਾਂ ਉਹਨੂੰ ਇਹਨਾਂ ਨੇ ਸ਼ੇਰ ਸ਼ਰ ਕੀਤੀ ਆ ਤੇ ਮਲਪਤ ਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਨਾ ਪ੍ਰੈਂਟਸ਼ਿਪ ਕਰਨੀ ਆ ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ ਤੇ ਕਿੱਟ ਮਾਰ ਕੇ ਤੇ ਕੜੇ ਦੇ ਵਾਰ ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟ ਮਾਰ ਕੀਤੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ ਤੇ ਚਿੱਕੜ ਚ ਵਰਜਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ ਐਮ ਐਲ ਆਰ ਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੋੜੇ ਹੋਗੇ ਕਿਉਂਕਿ ਇਹਨੇ ਮੁੰਡੇ ਕ੍ਰਿਮੀਨਲ ਸੀਗੇ ਇਹ ਘਰਾਂ ਤੋਂ ਭਗੋੜੇ ਹੋਗੇ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੀ ਯੋਗ ਕਰ ਦਾਂ ਅਸੀਂ ਤੁਹਾਡਾ ਨੁਕਸਾਨ ਕਰ ਦਾਂ ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਤਲਬ ਪ੍ਰੀਤ ਪਾਣੇ ਕੋ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਦਾ ਸਮਾਨ ਹੀ ਸਾਰਾ ਸਾਰ ਕੇ ਤੇ ਆਪ ਸੁਆਹ ਕਰਤਾ ਉਹਨਾਂ ਨੇ ਕੰਪੇਅਰ ਕੀਤੀ ਵੀ ਸਾਡਾ ਜਿਹੜਾ ਅੰਤਮ ਕੇਨ ਦੇ ਦੇ ਇਹਨਾਂ ਬੰਦਿਆਂ ਜਿਹਨਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰ ਆ ਰਾਈ ਥਾਣੇ ਬੁਲਾਇਆ ਤੇ ਇਹਨਾਂ ਦੀ ਆਸਰੇ 'ਚ ਬੈ ਕੇ ਉਹ ਉਹਨਾਂ ਕਹਿੰਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਤੇ ਅਸੀਂ ਪਰਚੇ 'ਚ ਕੀ ਲਾਣਾ ਸਾਡਾ ਨੁਕਸਾਨ ਹੋਇਆ ਤੇ ਸਾਡਾ ਨੁਕਸਾਨ ਭਰ ਦੋ ਇਹਨਾਂ ਨੇ ਬਾਹਰ ਮੋਦਰ ਬੰਦਿਆਂ ਦੇ ਸ਼ਹਿਰ ਵਿੱਚ ਮੋਦਰ ਬੰਦਿਆਂ ਦੇ ਵਿੱਚ ਬੈ ਕੇ ਇਹਨਾਂ ਦਾ ਤਿੰਨਾਂ ਤੇ 50,000 ਰੁਪਏ ਦਾ ਹੜਜਾਨਾ ਪਾ ਕੇ ਤੇ ਇਹਨਾਂ ਨੂੰ ਜਰਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1 ਫੇਰ ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਸੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਥੜ ਸੀ ਉਹਨਾਂ ਨੇ 50,000 ਦਿੱਤਾ ਜਿਹੜੀ ਤੀਜੀ ਥੜ ਸੀ ਅਜੇ ਡੁੰਗਰ ਅਜੇ ਡੁੰਗ ਇਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ ਆਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੋਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ ਸਿਡਨੇਰ ਜਾਂਦਾ ਵਾ ਉਥੋਂ ਹੀ ਹੈਰਾ ਹੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘੋੜਾ ਜਾਂਦਾ ਵਾ ਮੇਰਾ ਇਹ ਇਸ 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 ਫੈਸਲੇ 'ਚ ਕੋਈ ਲੈ ਨਹੀਂ ਲੈਂਦੀਆਂ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਟੂੜੀਆ ਸਹਿਰ ਤੇ ਮੋਹਰ ਪੈਂਦੇ ਆ ਜਿਹੜੇ ਜੁੰਗਰੀ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਿਆ ਵਾ ਮੇਰਾ ਇਸ ਪੈਸੇ ਦੇ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਨੂੰ ਜਰੂਰ ਕਿਹਾ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ ਇਹ ਕਹਿੰਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਤੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ ਅਜਰਾ ਬਿਰਤਿਲ ਜਾਓ ਲੈ ਤੇ ਕੋਈ ਸਚਾਈ ਨਹੀਂ ਆ ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮੰਨ ਕਰਤ ਕਹਾਣੀ ਬਣਾ ਕੇ ਦੇ ਰਹੀਏ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਚਾਈ ਨਹੀਂ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਐਸਆਈ ਭਲਵਿੰਦਰ ਸਿੰਘ ਜੋ ਥਾਣਾ ਫਤੇਗੜ ਚੋੜੀਆਂ ਵਿੱਚ ਤਾਇਨਾਤ ਸੀ ਅਤੇ ਮਕਦਮਾ ਨੰਬਰ 18 ਮਿਤੀ 19 2 225 ਅੰਡਰ ਸੈਕਸ਼ਨ 75 115 2 118 1 3 ਜਿਹੜੇ ਸੈਕਸ਼ਨ ਹੈਗੇ ਆ ਬੀਐਨਐਸ ਦੇ ਉਸ ਵਿੱਚ ਤਫਤੀਸ਼ੀ ਅਫਸਰ ਸੀ ਤੇ ਇਸ ਵੀਡੀਓ ਦੇ ਵਿੱਚ ਐਸਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਤੇ ਜਿਹੜਾ ਦੋਸ਼ੀ ਅਜੇ ਅਜੇ ਹੈਗਾ ਅਜੇ ਮਸੀਹ ਦਾ ਬੇਟਾ ਹੈ ਅਬੀ ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਸੰਬੰਧ ਵਿੱਚ ਕਾਰਵਾਈ ਕਰਦੇ ਹੋયા ਆ ਐਸਆਈ ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵੀ ਬਾਕੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ ਸਰ ਕੋਈ ਇਨਵੈਸਟੀਗੇਸ਼ਨ ਕੋਲ ਚਲ ਰਹੀ ਹੈ ਕੋਈ ਜਾਂਚ ਕੀ ਹੈ ਇਹ ਪਾਕੀ ਪੜਤਾਲ ਤੋਂ ਜੋ ਵੀ ਤੱਥ ਸਭ ਨਿਆਣ ਕੇ ਉਸ ਤੇ ਬਨਾਵਗਲੀ ਕਾਰਵਾਈ ਕੀਤੀ ਜਾਊਗੀ